ਦੋਸਤੋ, ਪੰਜਾਬੀ ਦੇ ਮਹਾਨ ਕਵੀ ਸ਼ਿਵ ਕੁਮਾਰ ਬਟਾਲਵੀ ਦੀਆਂ ਲਾਈਨਾਂ, ਜੀ ਚਾਹੇ ਪੰਛੀ ਹੋ ਜਾਵਾਂ, ਉੜਦਾ ਜਾਵਾਂ ਗਾਉਂਦਾ ਜਾਵਾਂ, ਅਣਛੂਹੇ ਸਿਖਰਾਂ ਨੂੰ ਛੂਹ ਪਾਵਾਂ, ਇਸ ਦੁਨੀਆ ਦੀਆਂ ਰਾਹਾਂ ਭੁੱਲ ਕੇ ਫੇਰ ਕਦੀ ਵਾਪਿਸ ਨਾ ਆਵਾਂ, ਜੀ ਚਾਹੇ ਪੰਛੀ ਹੋ ਜਾਵਾਂ। ਫਿਰ ਲਾਸਟ ਵਾਲੀਆਂ ਲਾਈਨਾਂ 'ਚ ਲਿਖਿਆ, ਇੱਕ ਦਿਨ ਐਸਾ ਝੱਖੜ ਝੁੱਲੇ, ਉੱਡ ਪੁੱਡ ਜਾਵਣ ਸਭ ਤੀਲੇ, ਬੇਘਰ ਬੇਦਰ ਮੈਂ ਹੋ ਜਾਵਾਂ, ਸਾਰੀ ਉਮਰ ਪੀ ਰਸ ਗਮ ਦਾ, ਐਸ ਨਸ਼ੇ ਵਿੱਚ ਜਿੰਦ ਹੰਢਾਵਾਂ, ਜੀ ਚਾਹੇ ਪੰਛੀ ਹੋ ਜਾਵਾਂ। ਵੀਰੋ, ਆਪਾਂ ਸਾਰਿਆਂ ਨੂੰ ਪਤਾ ਕਿ ਕੁਦਰਤ ਦੀ ਜਿਹੜੀ ਵੀ ਚੀਜ਼ ਆ, ਹਰੇਕ ਦੀ ਆਪਦਾ ਇੱਕ ਰੋਲ ਹੈ। ਉਹਨਾਂ ਤੋਂ ਬਿਨਾਂ ਆਪਣਾ ਜਿਹੜਾ ਐਗਜ਼ਿਸਟੈਂਸ ਪੋਸੀਬਲ ਨਹੀਂ, ਆਪਣਾ ਰਹਿਣਾ ਸੰਭਵ ਨਹੀਂ ਹੈ। ਤਾਂ ਪੰਛੀਆਂ ਦਾ ਵੀ ਬਹੁਤ ਵੱਡਾ ਰੋਲ ਹੈ। ਆ ਵੀਰਾਂ ਨੇ ਪੰਛੀਆਂ ਦੇ ਲਈ ਕੁੱਜਿਆਂ 'ਚ ਆਲ੍ਹਣੇ ਬਣਾਏ ਆ ਤੇ ਬੜਾ ਹੀ ਸੋਹਣਾ ਇੰਤਜ਼ਾਮ ਕੀਤਾ ਯਾਰ। ਕਈ ਸਾਲਾਂ ਤੋਂ ਇਹਨਾਂ ਕੋਲੇ ਆ ਪੰਛੀ ਰਹਿ ਰਹੇ ਆ ਤੇ ਬੜੀ ਚਿੰਤਾ ਕਰਦੇ ਆ ਪੰਛੀਆਂ ਦੀ ਵੀ। ਉਹਨਾਂ ਦਾ ਕੰਮ ਆ, ਉਹ ਜਾਣਦੇ ਆ ਇਹਨਾਂ ਤੋਂ ਕੀ ਗੱਲਬਾਤ ਹੈ।
ਬਾਈ ਪੂਰਾ ਖੁੱਲਾ ਸ਼ੈੱਡ ਪਾਇਆ ਹੈ ਵੀਰਾਂ ਨੇ ਤੇ ਉੱਪਰ ਆ ਦੇਖੋ ਚਿੜੀਆਂ ਦੇ ਆਲ੍ਹਣੇ ਬਣਾਏ ਆ ਸਪੈਸ਼ਲ। ਇਹ ਕੀ ਚੀਜ਼ ਲਾਈ ਹੈ ਬਾਈ ਮਲਕੀਤ?
ਇਹ ਜੀ ਆਪਣੇ ਜਾਨਵਰਾਂ ਵਾਸਤੇ, ਪੰਛੀਆਂ ਵਾਸਤੇ ਹੀ ਕੁੱਜੇ ਲਾਏ ਹੋਏ ਆ ਜੀ।
ਬੜਾ ਪੁੰਨ ਦਾ ਕੰਮ ਕੀਤਾ ਤੁਸੀਂ ਯਾਰ ਇਹ।
ਹਾਂਜੀ ਹਾਂਜੀ, ਵਧੀਆ ਜਾਨਵਰ ਰਹਿੰਦੇ ਆ ਤੇ ਕਬੂਤਰ ਵੀ ਰਹਿੰਦੇ ਆ ਤੇ ਚਿੜੀਆਂ ਹੈਗੀਆਂ ਜੀ ਵਾਧੂ, ਪੱਚੀ ਤੀਹ ਹੋਣਗੀਆਂ ਜੀ, ਬੱਚੇ ਬੁੱਚੇ ਕੱਢ ਲੈਂਦੀਆਂ ਇੱਥੇ ਵਧੀਆ।
ਹਾਂ। ਅੱਛਾ, ਅੱਗੇ ਬਾਈ ਦੱਸਦੇ, ਕਹਿੰਦਾ ਤੁਸੀਂ ਪੱਖੇ ਨਹੀਂ ਚਲਾਏ ਇਹਨਾਂ ਕਰਕੇ।
ਹਾਂਜੀ। ਹਾਂ, ਪੱਖੇ ਨਹੀਂ ਚਲਾਉਂਦੇ ਜੀ, ਜਾਲ ਜੂਲ ਲਾ ਕੇ ਫੇਰ ਲਾਵਾਂਗੇ।
ਅੱਛਾ, ਕੀ ਕਾਰਨ ਕੀ ਉਹਦਾ?
ਕਾਰਨ ਫਿਰ ਇਹ ਮਰ ਜਾਣਗੇ ਪੰਛੀ ਵਿਚਾਰੇ।
ਕਿ ਠੰਡ ਨਾ ਲੱਗ ਜੇ ਇਹਨਾਂ ਨੂੰ, ਹੈਂ?
ਨਹੀਂ ਜੀ, ਵਿੱਚ ਵੱਜਦੇ ਜੀ। ਵਿੱਚ ਵੱਜਦੇ ਆ ਪੱਖਿਆਂ ਦੇ।
ਵਿੱਚ ਵੱਜਦੇ, ਅੱਛਾ, ਪੱਖਿਆਂ ਦੇ, ਠੀਕ ਹੈ ਜੀ।
ਹਾਂਜੀ ਹਾਂ, ਤਾਂ ਕਰਕੇ।
ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਲਾਇਆ ਨੂੰ?
ਇਹਨਾਂ ਨੂੰ ਕਾਫੀ ਸਮਾਂ ਹੋ ਗਿਆ ਜੀ, ਇੱਕ ਇੱਕ ਦੋ ਦੋ ਵਾਰੀ ਬੱਚੇ ਕੱਢ ਹਟੇ ਜੀ ਇਹ।
ਪੱਕੇ ਹੋ ਗਏ ਵੀ ਇੱਥੇ, ਹੈਂ?
ਹਾਂ, ਪੱਕੇ ਹੋ ਗਏ।
ਯਾਰ ਮੈਨੂੰ ਤਾਂ ਬੜਾ ਚੰਗਾ ਲੱਗਿਆ, ਤਾਂ ਹੀ ਇਹਦੀ ਵੀਡੀਓ ਬਣਾਈ ਹੈ, ਕਿਉਂਕਿ ਇਹ ਸਿਫਤ ਕਰਨੀ ਬਣਦੀ ਹੈ ਜਿਹੜਾ ਵੀ ਕੋਈ ਬੰਦਾ ਥੋੜਾ ਡਿਫਰੈਂਟ ਜਿਹਾ ਕੰਮ ਕਰਦਾ। ਤਾਂ ਤੁਹਾਨੂੰ ਕਿਵੇਂ ਲੱਗਿਆ, ਤੁਸੀਂ ਕਮੈਂਟਾਂ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ।